ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ 8-9 ਪਸ਼ੂ ਤੁਹਾਨੂੰ ਵਿਖਾਵਾਂਗੇ। ਭਾਲੇ ਸਿੰਘ ਹੋਣਾਂ ਕੋਲ ਆਪਾਂ ਆਏ ਆ ਤੇ ਸਾਰੀਆਂ ਜ਼ਿਆਦਾਤਰ ਸੂਈਆਂ ਹੀ ਤੁਹਾਨੂੰ ਅੱਜ ਦਿਖਾਉਣੀਆਂ ਤੇ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਮੇਰਾ ਮਾਲਕ।
ਲਾ ਲਏ ਝੋਨੇ ਝੋਨੇ ਫਿਰ?
ਝੋਨਾ ਲੱਗਣ ਡਿਆ ਜਾਵੇ ਹੁਣੀ ਪਾਣੀ ਪੂਣੀ ਲਾਉਂਦੇ ਆਏ ਜੀ।
ਠੀਕ ਆ, ਉਧਰ ਵੀ ਚੱਲਣ ਦਿਆ ਤੇ ਕੰਮ ਇੱਧਰ ਵੀ ਚੱਲਣ ਦਿਆ ਹਨਾ।
ਉਹ ਵੀ ਚੱਲਣ ਡਿਆ, ਵੀ ਚੱਲਣ ਡਿਆ ਜੀ।
ਬਾਕੀ ਚਲੋ ਮਿਹਨਤੀ ਆ ਬੰਦਾ, ਚਲੋ ਜਿੰਨੀ ਕਰ ਲੇ।
ਆਹੋ ਜੀ, ਕਰਨੀ ਚਾਹੀਦੀ ਆ,
ਇਹ ਹੁਣ ਜੇ ਕੋਈ ਕਵੇ ਵੀ ਉਧਰ ਵੀ ਕਰੀ ਜਾਂਦੇ, ਇੱਧਰ ਵੀ ਕਰੀ ਜਾਂਦੇ, ਪਰ ਉਹ ਤੇ ਤੁਸੀਂ ਆਪਣੀ ਮਿਹਨਤ ਆਪਣੇ ਸਿਰ ਤੇ ਕਰਨ ਦੇ ਜੇ ਕਰ ਸਕਦੇ।
ਕਰਨੀ ਪੈਣੀ ਜੀ, ਪਿੱਛੇ ਗੁਜ਼ਾਰਾ, ਪਿੱਛੇ ਗੁਜ਼ਾਰਾ।
ਹਾਂਜੀ ਹਾਂਜੀ। ਤੇ ਵਿਕੀ ਜਾਂਦਾ ਮਾਲ ਫਿਰ?
ਮਾਲ ਵਿਕੀ ਜਾਂਦਾ ਜਿੱਦਾਂ ਹੀ ਆ ਕੇ ਚੱਲ ਗਿਆ। ਹੁਣ ਵੀ ਵਿਕੇ, ਤੁਹਾਡੇ ਗੱਲ ਕੀਤੀ, ਦੋ ਗਈਆਂ ਜੀ, ਬੜੀਆਂ ਚੰਗੀਆਂ ਝੋਟੀਆਂ ਸੀ, ਇੱਕ ਤੇ ਨੀਲੀ ਦੀ ਬਹੁਤ ਚੰਗੀ ਸੀ, ਨਿੱਕੇ ਸਿੰਗ ਦੀ ਜ਼ਿਆਦਾ ਚੰਗੀ।
ਆਹ ਮੱਝਾਂ ਵਿੱਚੋਂ ਕੁਛ ਵਿਕ ਗਈਆਂ ਤੁਸੀਂ ਕਹਿੰਦੇ। ਠੀਕ ਆ।
ਉਹ ਸਾਡਾ ਕੋਈ ਵੀਰ ਭਰਾ ਵਪਾਰੀ ਲੈ ਗਿਆ।
ਉਹ ਚੋਣ ਤੋਂ ਪਹਿਲਾਂ। ਠੀਕ ਆ। ਆ ਸੱਜਣ ਆਪਣੇ ਵਧੀਆ,
ਆਪਣੇ ਸੱਜਣ ਮਿੱਤਰ ਹੀ ਆ ਸਾਰੇ, ਅੱਜ ਕੱਲ੍ਹ ਸਾਰੇ ਸੱਜਣ ਹੁੰਦੇ ਆ, ਦੁਸ਼ਮਣ ਨਹੀਂ ਕੋਈ ਵੀ ਹੁੰਦਾ।
ਸਾਰੇ ਸੱਜਣ ਹੀ ਆ ਚਲੋ। ਹਾਂਜੀ ਹਾਂਜੀ
ਆਪ ਹੀ ਥੋੜ੍ਹੇ ਜਿਹੇ ਚੰਗੇ ਹੋਈਏ ਤੇ ਸਾਰੇ ਚੰਗੇ, ਆਪ ਮਾੜੇ ਹੋਈਏ ਤੇ ਫਿਰ ਸਾਰੇ ਮਾੜੇ ਜਾਪਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਹੀ ਚੰਗੇ ਹੁੰਦੇ ਆ, ਸਾਡੇ ਨਾਲੋਂ ਸਾਰੇ ਚੰਗੇ ਆ।
ਠੀਕ ਆ।
ਤੇ ਬਾਕੀ ਇੱਕ ਤੁਹਾਡੀ ਜਿਹੜੀ ਬੇਨਤੀ ਆ ਕਿ ਵੀਰਾਂ ਭਰਾਵਾਂ ਦਾ ਬੜੇ ਫੋਨ ਆਉਂਦੇ ਆ ਕਿ ਬਾਬਾ ਜੀ ਕਦੀ ਸਾਹਮਣੇ ਨਹੀਂ ਆਏ,
ਹਾਂਜੀ। ਅੱਛਾ। ਅੱਛਾ।
ਤੇ ਵੀ ਆਪਣੀ ਆਪ ਵੀਡੀਓ ਬਣਦੀ ਜਦੋਂ, ਤੇ ਆਮ ਤੌਰ ਤੇ ਵੀ ਕਈ ਵਾਰੀ ਸਾਹਮਣੇ ਵੀਡੀਓ ਵਾਲੇ ਆਉਂਦੇ ਆ, ਤੁਸੀਂ ਕਦੀ ਸਾਹਮਣੇ ਨਹੀਂ ਆਏ।
ਹਾਂਜੀ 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 ਹਾਂਜੀ। ਕੋਈ ਗੱਲ ਨਹੀਂ,
ਤੇ ਤੁਸੀਂ ਦਰਸ਼ਨ ਭੈਣ ਭਰਾਵਾਂ ਨੂੰ।
ਜ਼ਰੂਰ ਹੁਣ ਤੁਹਾਡਾ ਹੁਕਮ ਹੋਇਆ ਵਾ ਤੇ ਜ਼ਰੂਰ ਆਪਾਂ ਆਵਾਂਗੇ ਤੇ ਕੱਲ੍ਹ ਸ਼ਾਮ ਨੂੰ ਫਿਰ ਵੀਡੀਓ ਪਾ ਦਾਂਗੇ ਆਪਾਂ ਆਪਣੀ।
ਹਾਂਜੀ, ਹਾਂ
ਉਹ 'ਚ ਆਪਾਂ ਬਹੁਤੇ ਵੀਰਾਂ ਦੇ ਸਾਨੂੰ ਵੀ ਫੋਨ ਆਉਂਦੇ ਆ ਤੇ ਫਿਰ ਆਪਾਂ ਸਾਰਾ ਕੁਛ ਵੀਡੀਓ 'ਚ ਕੁਛ ਆਪਣੇ ਬਾਰੇ ਦੱਸ ਦਾਂਗੇ, ਕੁਛ ਇਹ ਦੱਸ ਦਾਂਗੇ ਵੀ ਹਾਂ ਵੀਡੀਓ ਤੋਂ ਕਿੱਦਾਂ ਪਸ਼ੂ ਲੈਣਾ ਚਾਹੀਦਾ ਵਾ, ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਜਿਹੜਾ ਵਾ ਧੋਖੇ ਤੋਂ ਬਚ ਸਕਦੇ ਆ।
ਹਾਂਜੀ, ਹਾਂ, ਸਾਰੇ ਵੀਰਾਂ ਭਰਾਵਾਂ ਨੂੰ ਆਪਣੀ ਜਾਣਕਾਰੀ ਤੇ ਆਪਣੇ ਵੱਲੋਂ ਜੋ ਵੀ ਤੁਸੀਂ ਵੀਡੀਓ ਬਣਾਉਂਦੇ ਵੇ, ਜੋ ਵੀ ਲੈਣ ਦੇਣ ਆ, ਸਾਰਿਆਂ ਨੂੰ ਆਪਣੀ ਵੀਡੀਓ ਸੁਝਾਅ ਦਿਓ।
ਹਾਂਜੀ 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 ਹਾਂਜੀ।
ਕੱਲ੍ਹ ਨੂੰ ਚਲੋ ਆਪਣੇ ਕੋਲੋਂ ਤੁਸੀਂ ਕੱਲ੍ਹ ਸ਼ਾਮ ਨੂੰ ਬਣਾਵਾਂਗੇ ਤੇ ਸਾਰੇ ਵੀਰ ਭਰਾ ਸਾਹਮਣੇ ਜ਼ਰੂਰ ਆਓ।
ਕੱਲ੍ਹ ਸ਼ਾਮ ਨੂੰ ਫਿਰ 7 ਵਜੇ ਪਾ ਦਿਆਂਗੇ। ਹਾਂਜੀ, 2 ਤਰੀਕ ਨੂੰ ਸ਼ਾਮ ਨੂੰ 7 ਵਜੇ।
2 ਤਰੀਕ ਸ਼ਾਮ ਨੂੰ 7 ਵਜੇ।
ਹਾਂਜੀ, ਠੀਕ ਹੈ।
ਠੀਕ ਹੈ ਜੀ, ਧੰਨਵਾਦ ਹੈ ਬਹੁਤ ਬਹੁਤ ਤੁਹਾਡਾ ਜੀ।
ਤੇ ਹੁਣ ਬੜੇ ਵੀਰਾਂ ਨੇ ਸਾਰੇ ਵੀਰ ਨਾਲ ਇਹੀ ਗੱਲ ਕਰਨ ਦੇ ਆ ਤੇ ਫਿਰ ਆਪਾਂ ਹੁਣ ਸਾਰੇ ਵੀਰਾਂ ਦਾ ਹੁਕਮ ਆ ਤੇ ਆਪਾਂ ਫਿਰ ਮੋੜ ਨਹੀਂ ਸਕਦੇ।
ਸਾਰਿਆਂ ਨੂੰ ਦਰਸ਼ਨ ਬੜਿਆਂ ਵੀਰਾਂ ਦੇ ਫੋਨ ਆਉਂਦੇ ਵੀ ਵੀਰ ਵੀਡੀਓ ਵਾਲਾ ਦੇ ਕਦੀ ਸਾਹਮਣੇ ਆਇਆ, ਤੇ ਅੱਜ ਵੀ ਫੋਨ 4-5 ਆਏ ਜੇ, ਤੇ ਮੈਂ ਕਿਹਾ ਕੋਈ ਨਹੀਂ, ਅੱਜ ਆਉਂਦੇ ਵੀਰ ਜੀ ਤੁਹਾਨੂੰ ਨੇ ਵੀ ਮਹਾਰਾਜ ਤੁਹਾਡੀ ਬੇਨਤੀ ਆ ਵੀ ਤੁਸੀਂ ਵੀ
ਹਾਂਜੀ, ਸਾਰੇ ਵਪਾਰੀ ਭਰਾ ਵੀ ਇਸ ਤਰ੍ਹਾਂ ਹੀ ਕਹਿੰਦੇ ਆ। ਅੱਛਾ, ਠੀਕ। ਬਾਕੀ ਆਪਾਂ ਇਹ ਹੁੰਦਾ ਵਾ ਕਿ ਆਪਾਂ ਨੂੰ ਚਲੋ ਆਪਾਂ ਪਸ਼ੂਆਂ ਦਾ ਕੰਮ, ਪਸ਼ੂਆਂ ਨਾਲ ਆਪਾਂ ਨੂੰ ਕੰਮ ਦਾ ਮਤਲਬ ਹੁੰਦਾ ਕਿ ਸਾਨੂੰ ਇਹ ਹੁੰਦਾ ਅਸੀਂ ਸਾਹਮਣੇ ਆ ਕੇ ਕੀ ਕਰਨਾ ਵਾ, ਜਿਹੜਾ ਵਾ ਕੰਮ ਸਹੀ ਸਾਫ਼ ਰੱਖੀਏ, ਉਹ ਚੀਜ਼ 'ਚ ਆਪਾਂ ਨੂੰ ਜ਼ਿਆਦਾ ਵਾਧਾ ਵਾ।
ਚਲੋ ਸਾਫ਼ ਤੇ ਚਾਹੀਦਾ ਜ਼ਰੂਰੀ ਆ।
ਹਾਂਜੀ ਹਾਂਜੀ
ਤੁਹਾਡੀ ਤੇ ਇਹੋ ਹੀ ਅਸੀਂ ਹਰ ਵਾਰੀ ਵੇਖਦੇ ਇਹੋ ਸਿਫਤ ਕਰਦੇ ਆ ਕਿ ਤੁਹਾਡੀ ਇਹੋ ਹੀ ਹੁੰਦੀ ਆ ਹਰ ਵਾਰੀ ਆਇਆ ਵੀ ਜੋ ਹੈਗਾ ਉਹੋ ਹੀ ਦੱਸੋ ਕੁਛ।
ਹਾਂਜੀ ਹਾਂਜੀ। ਕੋਸ਼ਿਸ਼ ਤੇ 100% ਸਾਡੀ ਇਹੀ ਹੁੰਦੀ ਆ।
ਤੇ ਸਭ ਤੋਂ ਵੱਡੀ ਆ ਵੀਡੀਓ ਵਾਲੀ ਦੀ ਕੋਸ਼ਿਸ਼ ਇਹੋ ਹੋਣੀ ਚਾਹੀਦੀ ਆ, ਭਾਵੇਂ ਮੈਂ ਵਾਂ, ਭਾਵੇਂ ਤੁਸੀਂ, ਭਾਵੇਂ ਕੋਈ ਵੀ ਆ, ਵੀ ਜੋ ਹੈਗਾ ਸੋ ਹੀ ਦੱਸੋ।
ਹਾਂਜੀ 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 ਹਾਂਜੀ।
ਜੇ ਤੁਸੀਂ ਇਹਨੂੰ ਇਹ ਗੱਲ ਕਹਿੰਦੇ ਜੇ ਨਾ, ਤੇ ਬਿਲਕੁਲ ਸਾਨੂੰ ਮੋਮ ਹੋ ਜੀਦਾ ਵੀ ਜਦੋਂ ਸਾਨੂੰ ਵੀਡੀਓ ਵਾਲਾ ਕਹਿਣ ਡਿਆ ਸਹੀ ਦੱਸੋ, ਫਿਰ ਅਸੀਂ ਜੇ ਗਲਤ ਦੱਸੀਏ ਤੇ ਫਿਰ ਗਲਤੀ ਸਾਡੀ ਆ।
ਠੀਕ ਆ। ਹਾਂਜੀ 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 ਹਾਂਜੀ
ਜੇ ਤੁਸੀਂ ਗਲਤ ਕੰਮ ਨਹੀਂ ਕਰਾਉਂਦੇ ਤਾਂ ਅਸੀਂ ਗਲਤ ਕਿਉਂ ਕਰੀਏ?
ਹਾਂਜੀ ਹਾਂਜੀ ਬਾਕੀ ਸਹੀ ਗੱਲ ਹੈ ਤੁਹਾਡੀ।
ਹਾਂਜੀ ਕਰ ਵੀਰ ਜੀ, ਆ ਲਓ।
ਤੇ ਚਲੋ ਕਰੀਏ ਫਿਰ ਸ਼ੁਰੂ ਹਨਾ। ਨਾਮ ਇੱਕ ਵਾਰੀ ਦੱਸ ਦਈਏ।
ਨਾ ਆਪਣਾ ਭਾਲਾ ਜੇ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ 4 ਕਿਲੋਮੀਟਰ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬੋਲੋ ਵੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ।
ਇਹ ਪਹਿਲਾਂ ਝੋਟੀ ਅੱਜ ਹੀ ਆਈ ਆ। ਹਾਂਜੀ, ਅੱਜ ਹੀ ਆਂਦੀ ਜੀ, ਤੇ ਅੱਜ ਹੀ ਲਿਆ ਕੇ ਤੇ 10 11 ਵਜੇ ਨਾਲ ਚੋਈ ਨਹੀਂ ਘਰ।
ਸੂਆ ਪਹਿਲਾ ਹੀ। ਅੱਛਾ,
ਆਓ ਕੱਟੀ ਮਗਰ ਆਹ ਬੱਚਾ ਕੱਟਾ ਮਗਰ।
ਪਹਿਲੇ ਸੂਏ ਰਾਤ ਦੀ ਸੂਈ ਜੀ,
ਮਗਰ ਮਗਰ ਇਹਦੇ ਕੱਟਾ ਆ।
ਕਟਾ ਮਗਰ ਜੇ, ਅੱਜ ਰਾਤ ਦੀ ਸੂਈ ਜੀ।
ਕੱਲ ਤੇ ਅੱਜ ਰਾਤ ਦੀ ਜਿਹੜੀ ਇੱਕੋ ਚਵਾਈ ਹੋਈ ਫਿਰ ਇਹਦੀ।
ਹਾਂਜੀ, ਕੋਈ ਚਵਾਈ ਹੋਈ ਜੇ ਉਹਨਾਂ ਨੇ ਨਹੀਂ, ਉਹਨਾਂ ਆਹੋ ਆਹ ਚੋਈ ਆ।
ਨਹੀਂ ਨਹੀਂ, ਦੋ ਹੋ ਗਈਆਂ, ਇੱਕ ਅਸੀਂ ਘਰ ਲਿਆ ਕੇ ਚੋਈ ਆ।
ਇੱਕ ਵੀਰ ਜੀ ਉਹਨਾਂ ਨੇ ਘਰੇ ਲਿਆ ਕੇ ਚੋਈ ਤੇ ਇੱਕ ਉੱਥੇ ਉਹਨਾਂ ਵੀ ਚਵਾਈ ਜਿਹੜੀ ਕੀਤੀ ਆ।
ਹਾਂਜੀ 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 ਥਣ ਬੜੀ ਸਾਫ ਆ,
ਚਲੋ ਪਾਸ ਹੀ ਹੋਈ ਕਿ ਅਜੇ ਦੋ ਵਾਰੀ।
ਐਨ ਤੋਰ ਦੇ
ਬਾਕੀ ਜੇ ਭਲਾ ਭੁਲਾ ਹਵਾਨੇ ਤੇ ਉਤਰਾਂ ਹੀ ਆ ਜਿਹੜੀਆਂ ਤੋਰ ਦੋ ਸਿੱਧੇ।
ਆਪਣਾ ਬਣਾ ਕੇ। ਬਾਕੀ ਝੋਟੀ ਖਾਨਦਾਨੀ ਆ,
ਇੰਨੀ ਕੀ ਬਾਹਰ
ਝੋਟੀ ਥੱਲਿਓਂ ਬੜੀ ਕਮਾਲ ਦੀ ਆ, ਦੁੱਧ ਵਾਲੀ ਆ ਜਿਹੜੀ
ਲਿੱਸੀ ਜ਼ਰੂਰ ਥੋੜੀ ਹੈਗੀ ਆ, ਬਾਕੀ ਦੁੱਧ ਵਾਲੀ ਝੋਟੀ ਬਹੁਤ ਕਾਟ ਵਾਲੀ ਉਹ ਜੀ। ਦੇਖ ਲਓ ਕੁਰਸੀ ਲਈਏ
ਵਿਆਹ ਬੜਾ ਗਾਈਆਂ ਕੁੜੀ ਕਰਦੀ ਆ। ਚੋਈ ਅਸੀਂ ਦੁਪਹਿਰੇ 10 11 ਵਜੇ ਆ ਕੇ ਕੱਦੂ ਕਾਂਡਿਆਂ ਘਰ ਆਏ, ਮੁੜ ਕੇ ਮੈਂ
ਗਾਵਾਂ ਵਾਂਗੂ ਤਿਆਰ ਹੋਈ ਆ ਥੱਲੇ। ਚਲੋ ਲੈ ਜਾਓ ਵੀਰ ਜੀ।
ਉਹ ਦਲਜੀਤ
ਚੋਦੀਆਂ ਝੋਟੀਆਂ ਪਹਿਲਾਂ ਜਿੰਨੀ ਚਾਹੀਏ ਉਹਨੀ ਦੁੱਧ ਦਿੰਦੀ ਆ।
ਹਾਂਜੀ ਹਾਂਜੀ ਬਾਕੀ ਥਣ ਵੀ ਚੰਗਾ ਲੱਗਾ।
ਇਹ ਪਾਣੀ ਲਿਆ ਕੇ ਟਾਵੀ ਬਾਹਰ ਨਾਲ ਕੁਰਸੀਆਂ ਲੈ ਲੋ,
ਪਹਿਲਾਂ
ਨਾਲੇ ਪਾਣੀ ਲਿਆ ਬਾਹਰ, ਨਾਲ ਦੋ ਕੁਰਸੀਆਂ ਲਿਆ।
ਸੀਲ ਸੂਲ ਚੰਗੀ ਜਾਵੇ ਤਾਂ ਠੰਡੀ ਠੰਡੀ ਬੜੀ ਆ।
ਤੇ ਮੁੱਲ ਵੀਰ ਜੀ ਇਹਦਾ ਫਿਰ ਕਿੰਨਾ ਫਿਰ ਮੁੱਲ ਰੱਖਦੀ ਇਹਦਾ?
ਮੁੱਲ ਇਹਦਾ ਬਾਬਾ ਜੀ ਝੋਟੀ ਚਲੋ 12-13 ਕਿਲੋ ਵਾਲੀ ਦਿਹਾੜੀ ਸਾਂਭ ਹੋ ਗਿਆ, ਦੁੱਧ 10 ਕਿਲੋ ਦਊਗੀ, ਬਹੁਤਾ ਨਹੀਂ।
ਹਾਂਜੀ,
ਹੁਣ ਮੁੱਲ ਜਿੰਨਾ ਮਰਜ਼ੀ ਕਰੀਏ 70,000 ਦਾ।
70,000 ਦੀ।
ਲੱਸੀ ਜ਼ਰੂਰ ਆ, ਪਰ ਹੈਗੀ ਕਰਤੂਤ ਵਾਲੀ, ਰਾਤ ਦੀ ਸੂਈ, ਲੱਪਾ ਲੱਪਾ ਲੱਗਾ ਤੇ ਦਿਹਾੜੀ ਪੱਠਾ ਤਾਂ ਖਾਊਗੀ,
ਹਾਂਜੀ, ਠੀਕ ਆ।
ਬਹਿ ਜਾ ਵਧੀਆ
ਹਾਂਜੀ,
ਵੰਡ ਵੁੰਡ ਖਾਊਗੀ ਤੇ ਫਿਰ ਦੁੱਧ 10 ਕਿਲੋ ਕੱਢੂਗੀ।
ਬਹਿ
ਠੀਕ ਹੈ ਜੀ।
ਆ ਕੁਰਸੀਆਂ ਬੜੀਆਂ ਲਗਾਓ।
ਇੰਨਾ ਕਿ ਤੈਨੂੰ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਥਣ ਚੱਡਾ ਵਾ।
ਹਾਂਜੀ,
ਤੇ ਇਹਨੇ ਲਿਆ ਕੇ ਤੇ ਲੋਕਾਂ ਤੱਕ ਇਹ ਮਹਾ ਰਹਿ ਗਿਆ ਜੇ,
ਠੀਕ।
ਚੋਤੀ ਝੋਟੀ ਨਾ ਅਸੀਂ ਕੱਦੂ ਕਰਨੇ ਜਿੱਦਾਂ ਚੋਤੀ ਵੀ ਚੱਲ ਪਹਿਲਾਂ ਨਾ ਜਿੰਨੀ ਚਾਹੀਏ ਸਾਫ ਹੋਊ ਦੁੱਧ ਆਊਗੀ।
ਦੁਪਹਿਰੇ ਸਾਫ਼ ਕਰਤੀ ਆ।
ਤੇ ਜੈਸ ਨੂੰ ਹੀ ਆ 70,000।
ਨਹੀਂ ਜੈਸ ਨੋ ਨਹੀਂ, ਲੈਣ ਦਾ ਮੁੱਲ ਕਰਨਾ 65,000 ਦੀ ਹਾਨਾ ਦੇ ਦਾਂਗੇ।
ਅੱਛਾ,
ਹੁਣ ਦਾ ਮੁੱਲ ਹੈ, ਜਦੋਂ ਝੋਟੀ 10 ਕਿਲੋ ਕਰ ਗਈ ਫਿਰ ਨਹੀਂ ਜੀ 65 ਦੀ ਮਿਲਣੀ।
65,000 ਦਿੱਤਾ ਜੀ।
ਚਲੋ ਬਾਕੀ
ਦੁੱਧ 10 ਕਿਲੋ ਕੱਢੂਗੀ ਜ਼ਰੂਰ।
ਬਾਕੀ ਚਲੋ ਕਰੂਗੀ ਜਿਹੜੇ ਹਿਸਾਬ ਨਾਲ ਸਟਰਕਚਰ ਹੈ ਇਹਦਾ।
10 ਕਿਲੋ ਤਾਂ ਬਾਬਾ ਟੱਪਣੀ ਚਾਹੀਦੀ ਸਾਡੀ ਨਿਗਾਹ 'ਚ, ਕਿਉਂ ਚਲੋ ਸਾਡਾ ਵੀ
ਹੂੰ,
ਚਲੋ
ਤਜਰਬਾ ਰੋਜ਼ ਦਾ, ਜਿੰਨੀ ਥਾਂ ਲੇਵੇ ਵਾਲੀ ਹੈ ਨਾ।
ਠੀਕ ਆ, ਠੀਕ ਆ।
ਆਹ ਵੇਖੋ ਠੰਡੀ
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਝੋਟੀ ਆ, ਇਹਦਾ ਕਿੰਨਵਾਂ ਸੂਆ ਜੀ?
ਆ ਵੇਖ ਲਓ। ਇਹ ਬਾਬਾ ਜੀ ਪਹਿਲਾਂ ਹੀ ਸੂਆ ਕੱਢੀ ਜੇ, ਤੇ ਇਹ ਨਾ ਕੋਈ ਵੀਰ ਆਖੇ ਵੀ ਝੂਮ ਕਰਕੇ ਵੀਡੀਓ ਬਣਾਈ ਤਾਂ ਵੱਡੀ ਜਾਪਦੀ, ਝੋਟੀ ਹੈ ਹੀ ਵੱਡੀ ਜੇ।
ਇਹਦਾ ਵੀ ਪਹਿਲਾ ਹੀ ਸੂਆ ਆ।
ਬਾਕੀ
ਕੱਟੀ ਚਲੋ
ਪੱਖੇ ਬੰਦ ਕਰ ਦੇ
ਸਾਈ ਪਾ ਦੇ ਇੱਥੇ ਆਣ ਕੇ ਵੇਖ ਲੈ।
ਸੋਹਣੀ ਝੋਟੀ ਆ।
ਕੱਟਾ ਮਗਰ ਤੇ ਉਹ ਵੇਖੋ ਇਹਨੂੰ ਅੱਜ
ਤੇ ਬਾਕੀ ਸਫਾਈਆਂ ਚ ਆ, ਸਿੰਗਾਂ ਤੋਂ ਵੀ ਸੋਹਣੀ ਆ। ਤੇ ਥਣ ਵੀ ਆ ਦੇਖ ਸਕਦੇ ਜੇ, ਬੜਾ ਪਿਆਰਾ ਜਿਹਾ ਥਣ ਆ ਜਿਹੜਾ ਇਹਦਾ।
ਥਾਂ ਲੇਵੇ ਦੀ ਬੜੀ ਚੰਗੀ ਹੈ।
ਇਹ ਜੇ ਭਲਾ ਹੈ ਇਹਦੇ ਵੀ ਹਵਾਨੇ ਤੇ।
ਆਹੋ ਆਹੋ ਹੀ ਬੜਾ
ਆਹ ਕੱਟਾ ਜੀ ਜਿਹੜਾ ਇਹਦਾ
ਜਾਂ ਕੁਛ ਨਾ ਕਰੀ
ਤੇ ਪੱਖੇ ਲੈ ਕੇ ਦੋਨਾਂ ਭਾ ਨਾਲ ਬਾਹਰ।
ਬੜਾ ਫਿਕਸ ਜਿਹਾ ਹਵਾਨਾ ਵਾ।
ਕੋਈ ਨਹੀਂ, ਕੋਈ ਨਹੀਂ, ਬੈਠੋ।
ਤੂੰ ਆ ਵੀ ਪਹਿਲਾਂ ਦੇ ਠੰਡੀ ਬੜੀ ਦੁੱਧ ਇਹਨੂੰ 9-10
ਪਹਿਲਾ ਸੂਆ ਤੇ ਚੰਗੇ ਕੱਦ ਕਾਠ ਦੀ ਝੋਟੀ, ਫੱਬਦੀ ਆ ਝੋਟੀ ਪੂਰੀ ਜਿਹੜੀ ਆਪਣੇ ਢਾਂਚੇ 'ਚ।
ਦੁੱਧ 10 ਕਿਲੋ ਇਹਨੂੰ ਹੈਗਾ।
ਪਹਿਲਾਂ ਕੋਈ ਕੱਲ ਦੀ ਸੂਈ ਨਹੀਂ ਆਏ ਨਹੀਂ ਵੀ ਵੀਰ ਆਖਦੀ ਵੀ ਕੱਲ ਦੀ ਸੂਈ ਥੱਲੇ 10 ਕਿਲੋ ਆ, ਸੂਈ ਨੂੰ 5-4 ਦਿਨ ਹੋ ਗਏ ਆ।
ਠੀਕ ਆ। ਤੇ ਕਿੰਨਾ ਦੁੱਧ ਪੱਕਾ ਤਿਆਰ ਕਰ ਗਈ ਆ?
ਹੋ ਗਿਆ ਪੰਜ ਤੁਸੀਂ ਹੋ ਗਈ ਆ ਕਿ।
10 ਕਿਲੋ ਮਿਣ ਕੇ ਦਾਂਗੇ ਆਪਣੇ ਘਰੋਂ ਹੁਣ ਲੀਟਰ ਨਾਲ।
ਅੱਛਾ, 10 ਲੀਟਰ ਜਿਹੜਾ ਹਫਤੇ ਦੇ ਅੰਦਰ ਸੂਈ ਕੋਲੋਂ ਤਿਆਰ ਜਿਹੜਾ ਚਵਾ ਦੋਗੇ 10
ਹਾਂਜੀ,
ਹਾਂਜੀ, ਹੈਗਾ ਹੈ ਧਿਆਨ ਦੇ ਤੁਹਾਨੂੰ ਕੋਈ ਲੀਟਰ ਗਾਹ ਤੋਂ ਮਿਲ ਕੇ ਲਵੇ।
ਲੀਟਰ। ਤੇ ਇਹ
ਕੱਲ ਦੀ ਸੂਈ ਥੱਲੇ 10 ਕਿਲੋ ਨਹੀਂ ਆ, 5-4 ਦਿਨ ਹੋ ਗਏ ਸੂਈ।
ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚਲੋ 2 ਕਿਲੋ ਹੋਰ ਵਾਧੂ, ਲੋਹੀ ਆ ਝੋਟੀ ਤੇ ਬਾਕੀ ਕੱਦ ਕਾਠ ਵੱਡਾ, ਇਹ ਨਾ ਕੋਈ ਵੀਰ ਆਖੇ ਵੀ ਝੂਮ ਕਰਕੇ ਵੀਡੀਓ ਬਣਾਈ।
ਹਾਂਜੀ ਹਾਂਜੀ।
ਦੇਣਾ ਚਾਹੀਦਾ ਇਹਨੂੰ 12 13 ਕਿਲੋ।
ਬਾਕੀ ਪਹਿਲੇ ਸੂਏ ਜੇ ਕੋਈ ਝੋਟੀ 12 ਲੀਟਰ ਦੁੱਧ ਚਵਾਉਂਦੀ ਆ ਤੇ ਚੰਗਾ ਝੋਟੀ, ਚੰਗੀ ਝੋਟੀ ਮੰਨਿਆ ਜਾਂਦਾ ਉਹਨੂੰ।
ਚਾਹੀਦਾ ਬੜੀ ਚੰਗੀ ਬਾਬਾ ਜੀ, ਅਸੀਂ ਆਪ ਬੜੇ ਹੈਰਾਨ ਜੇ ਝੋਟੀ ਦੇ ਨਾ, ਅਸੀਂ ਆਪ ਬੜੇ ਹੈਰਾਨ ਜੇ ਤੇ ਵੀ ਕਿੱਥੋਂ ਦੁੱਧ ਕੱਢੀ ਜਾਂਦੀ, ਪਹਿਲਾਂ ਨਾ ਕਿਲੋ ਭਰਦੀਆਂ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ 80,000 ਦੇ ਦਾਂਗੇ।
80,000 ਕਰਨੀ ਵਿੱਚ ਛੋਟ ਛਾਟ?
3000 ਛੱਡ ਦਾਂਗੇ।
77,000 ਦੀ।
ਹਾਂ ਹਾਂ ਨਾ।
ਠੀਕ ਹੈ। ਤੇ ਆ ਵੀ ਤਾਜੀ ਸੂਈ ਜੇ?
ਆ ਇਹ ਮਈ ਸੂਈ ਜੇ, ਮਈ ਤਾਜੀ ਹੈ ਵੀ ਵੱਡੀ ਆ ਮਈ, ਇਹਨੂੰ ਵੀ ਅੱਜ ਹਫਤਾ ਨਹੀਂ ਆਣਾ, ਘੱਟ ਹੀ ਆਣਾ ਮੈਂ ਹਨਾ।
ਕਿੰਨੇ ਦਿਨ ਹੋ ਗਏ? ਕੱਦ ਕਾਠ ਇਹਦਾ ਵਿੱਚ ਆ ਵਾ।
ਆ ਇਹਦਾ ਬੱਚਾ ਤਾਜੀ ਕਿੱਥੇ ਬੱਚਾ ਇਹਦਾ?
ਦੂਜਾ ਗੇੜਾ ਗੇਟ ਨਾਲ
ਅੰਦਰ ਕੋਠੇ ਬੱਚਾ
ਤੇ ਇਹਦੇ ਕੋਲ ਤੇਰਾ ਦੁੱਧ ਕਿੰਨਾ ਜੀ ਹੁਣ ਮੌਕੇ ਤੇ?
ਦੁੱਧ ਦਾ ਵੀ 9 ਲੀਟਰ ਦੇ ਲਗਭਗ ਹੈਗਾ ਵਾ।
ਅੱਛਾ, ਤੋਰ ਦੋ ਫਿਰ ਇਹਨਾਂ।
ਬਾਕੀ ਦੁੱਧ ਵਜਨ ਸਾਫ ਹੈ ਪੂਰਾ ਪੂਰਾ।
ਬਾਕੀ ਇਹ ਕਿ ਵੀਡੀਓ ਪੂਰੀ ਜ਼ਰੂਰ ਵੇਖਿਓ। ਗਾਵਾਂ ਵੀ ਤੁਹਾਨੂੰ ਕਾਫੀ ਹੌਲੇ ਭਾਅ 'ਚ ਤੁਹਾਨੂੰ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀਆਂ ਤੇ ਕਾਫੀ ਵੈਰਾਈਟੀ ਦੀਆਂ ਤੁਹਾਨੂੰ ਦਿਖਾਵਾਂਗੇ। ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ ਆ। ਇਹਦੀ ਕੱਟੀ ਉਹ ਜੇ।
ਉਹ ਬੱਚਾ ਜਿਹੜਾ ਆਹ ਕੱਟੀ ਜੀ।
ਆਹ ਇਹ ਕੱਟੀ, ਇਹਦੇ ਮਗਰ ਕੱਟੀ।
ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚਲੋ ਉਹਦੇ ਘਰ ਵਾਲਿਆਂ ਦੇ 12-13 ਕਿਲੋ ਦੇ ਗਏ, ਥੋੜਾ ਨਾ ਉਲਟ ਪੁਲਟ ਐ ਕੰਮ ਨਾ ਬੰਦੇ ਦਾ, ਤੇ ਮੈਂ ਸੇਵਾ ਤਾਂ ਖੁੰਝੀ ਆ।
ਅੱਛਾ, ਕੱਦ ਕਾਠ ਉਤਰਾ ਇਹਦਾ ਵਿੱਚ ਆ ਵਾ।
ਇਹ ਮਹੀਂ ਵਾਲਾ ਵਿਚਾਰਾ ਮਾਲਕ ਜਿਹੜਾ ਹੈ ਅਟੈਕ ਹੋ ਗਏ, 5-7 ਦਿਨ ਗੁਜ਼ਰ ਗਿਆ ਵਾ।
ਅੱਛਾ, ਠੀਕ ਆ,
ਜਿਹਦੇ ਕੋਲ ਲਈ ਲਾਗੋਂ ਬਣੀ ਹੋਈ ਤੇ ਤੂੜੀ ਤਾੜੀ ਖਾਣ ਦੀ ਵਿਚਾਰੀ।
ਠੀਕ ਆ। ਬਾਕੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ ਜਿਹੜੀ ਇਹ।
ਬਾਕੀ ਚਵਾ ਪਸਮਾ ਵਧੀਆ, ਚੋਣ ਚਾਣ ਪੋਲੀ ਆ, ਵੱਡੀ ਆ, ਕੱਦ ਕੁੱਦ ਵਾਲੀ ਆ।
ਵੱਡੀ ਹੋ ਜਾਂਦੀ ਬੜਾ ਮਈ ਆ।
ਤੇ ਮੁੱਲ ਫਿਰ ਇਹਦਾ
ਤੇ ਬਾਕੀ ਮੁੱਲ ਪੱਧਰਾ ਪਾਉਣਾ ਵਾ,
ਮੁੱਲ ਦੇ ਦਾਂਗੇ, ਇਹ ਵੀ ਦੇ ਦਾਂਗੇ, ਦੋ ਛੱਡ ਦਾਂਗੇ 70 ਦਾ।
ਕਿੰਨਾ ਕੁ ਪੱਧਰ? ਅੱਛਾ, 68 ਦੀ।
62,000 ਦੇ ਦਾਂਗੇ। ਹਾਂ ਨਾ, 62,000 ਦੇ।
ਅੱਛਾ, 62 ਹੀ, 62,000 ਹੀ ਚੱਲੂਗਾ ਅੱਜ।
ਹੋਰ
ਠੀਕ ਆ। ਤੇ ਆਹ ਦੋ ਮੱਝਾਂ ਘਰ ਦੀਆਂ ਆ ਗਈਆਂ ਫਿਰ ਆਪਣੀਆਂ।
ਹਾਂਜੀ, ਆ ਗਾਵਾਂ ਜੀ।
ਆਹ ਦੂਜਾ ਸੂਆ ਵੈੜ ਸੂਈ ਜੇ, ਠੰਡੀ ਠੰਡੀ ਬੜੀ ਸ਼ਾਹੀ ਵਾਲਿਆ।
ਅੱਛਾ, ਕਿੰਨਾ ਚਿਰ ਹੋ ਗਿਆ ਇਸ ਸੂਈ ਨੂੰ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਜੇ, ਤੇ ਇਹਦੇ ਕੋਲ ਦੁੱਧ 11-12 ਕਿਲੋ ਆ
ਚੌਥਾ ਪੰਜਵਾਂ ਦਿਨ ਹੈ ਸੂਈ ਨੂੰ।
ਇਹਦੇ ਮਗਰ ਵੱਛੀ ਹੈ ਨਾ?
ਵੱਛੀ, ਇਹਦੇ
ਹਾਂ,
ਠੀਕ ਆ।
ਕੋਲ 11-12 ਕਿਲੋ ਦੁੱਧ ਜੇ।
ਇਹ ਤੇ ਅਜੇ ਵੱਧ ਵੀ ਜਾਊਗੀ ਫਿਰ,
ਆਹੋ ਜੀ, ਦੁੱਧ
ਕਿੰਨਾ ਕਰੀ ਜਾਊਗੀ?
15-16 ਕਿਲੋ ਤਾਂ ਕਰੂਗੀ। ਚਲੋ ਗਰਮੀ ਗੁਰਮੀ ਤੋਂ ਬਚਾਉਣ ਵਾਲੀ, ਬਚਣ ਵਾਲੀ ਆ ਇਹ।
ਠੀਕ ਆ।
ਦੁੱਧ ਬੜਾ ਚਿੱਟਾ ਮਗਰ ਇਹਦੇ ਵੱਛੀ ਆ, ਵੱਛੀ ਜੋ ਇਹਨਾਂ ਦੇ ਜਵਾਬ ਦੇ ਬਾਅਦ ਵਿੱਚ ਖਵਾ ਦੇ ਹੁੰਦੇ ਆ, ਬੱਚੇ ਅੰਦਰ ਬੰਦੇ ਜੇ।
ਬੱਚੇ ਅੰਦਰ ਬੰਨੇ ਆ, ਬਾਹਰ ਧੁੱਪ ਹੁੰਦੀ ਆ ਤਾਂ ਕਰਕੇ ਅੰਦਰ ਬੰਨੇ ਆ, ਤੁਹਾਨੂੰ ਦਿਖਾ ਦਿਆਂਗੇ।
ਬਾਕੀ ਥਾਂ ਥੂੰ ਬੜਾ ਚੰਗਾ ਬਣਾਉਂਦੀ, ਸੀਲ ਠੰਡੀ ਬੜੀ ਆ, ਭਾਵੇਂ ਐ ਰਸੀ ਰੁਸੀ ਦੀ ਕੋਈ ਲੋੜ ਨਹੀਂ ਇਹਨੂੰ, ਏਦਾਂ ਬਹਿ ਥੱਲੇ।
ਠੀਕ ਆ, ਠੀਕ ਆ। ਚਲੋ ਲੈ ਜਾਓ ਫਿਰ। ਬਾਕੀ ਹੈਗੀ ਵੀ ਕ੍ਰੋਸ 'ਚ ਆ, ਗਰਮੀਆਂ 'ਚ ਚੋਣ ਵਾਲੀ ਗਾਂ ਆ ਜਿਹੜੀ।
ਦੁੱਧ ਬੜਾ ਚਿੱਟਾ ਜਾਣ ਡਿਆ ਜਰਾ।
ਤੇ ਇਹਦਾ ਫਿਰ ਮੁੱਲ?
ਇਹ ਵੀ ਦੇ ਦਾਂਗੇ ਬਾਬਾ ਜੀ ਗਾਈ ਉਹਦਾ। ਚਲੋ ਅਸੀਂ ਹੁਣ ਝੋਨਾ ਝੋਨਾ ਰੁੱਝੇ, ਹਰ ਬੰਦਾ ਰੁੱਝਾ ਵਾ, ਅਸੀਂ ਚਲੋ ਕਿਹੜੇ ਕੱਲੇ ਆ ਮੁੱਲ ਚਲੋ ਜੇ ਵੇਚਣੀ ਹੋਵੇ ਤੁਹਾਡੀ ਸਾਂਭ ਸੂੰਭ ਕੇ ਹੋਰ ਭਾਵੇਂ ਪੰਜ ਪੰਜ ਚਾਰ ਤੇਰੇ ਵੱਧ ਵਿਕਦੀਆਂ ਵਾ।
ਹਾਂਜੀ ਹਾਂਜੀ
ਹੁਣ ਚਲੋ ਜੇ ਕੋਈ ਵਪਾਰੀ ਵੀਰ ਵੀ ਖੜ ਕੇ ਵੇਚ ਸਕਦਾ, ਹੁਣ 32,000 ਦੇ ਦਾਂਗੇ।
ਹਾਂਜੀ ਹਾਂਜੀ। 32,000 ਦੀ ਕਰਨੀ 32 ਜੇ ਕੋਈ ਛੋਟ ਛਾੜ ਕੇ ਫਿਕਸ ਹੀ ਹੈ ਕੰਮ ਇਹ।
ਨਹੀਂ ਕਰਨੀ ਹੈ ਜੀ, ਕਰ ਦਿੰਦੇ ਆਗੇ।
ਅੱਛਾ, ਕਿੰਨੇ ਦੀ ਦੇ ਦੇਣੀ ਆ ਇਹ?
ਦੁੱਧ ਹੈਗਾ ਵਾ।
ਹਾਂ, ਆ ਦੁੱਧ ਦਾ ਤੋਂ ਬਾਅਦ ਹੀ। ਇਹ ਜੀ ਹਾਂ ਨਾ ਹੀ ਦੇ ਦਾਂਗੇ 28,000 ਦੀ।
28,000 ਦੀ। ਤੇ ਦੁੱਧ 12 ਲੀਟਰ ਘਰੋਂ ਚਵਾ ਕੇ।
28,000 ਦੀ ਦਾਂਗੇ। ਦੁੱਧ 10 ਤੋਂ ਬਾਅਦ ਹੋਊਗਾ, 11 ਹੋ ਜੇ, 12 ਹੋ ਜੇ, 10 ਤੋਂ ਬਾਅਦ ਹੋਊਗਾ।
10 ਤੋਂ ਬਾਹਰ।
ਠੰਡੀ ਠੰਡੀ ਬੜੀ, ਰੱਸੀ ਰੁੱਸੀ ਦੀ ਲੋੜ।
ਠੀਕ ਹੈ।
ਬਾਕੀ ਸੀਲ ਠੰਡੀ ਬੜੀ ਤਾਂ ਰੱਖੋ ਪਾਉਣੀ।
ਤੇ ਮਗਰ ਵੀ ਵੱਛੀ ਆ ਜਿਹੜੀ ਉਹਦੇ।
ਏਦਾਂ ਬਈ।
ਠੀਕ ਆ। ਤੇ ਚਲੋ ਹੁਣ ਆ ਜਿਹੜੀ ਸੂਈ ਜੇ ਕਿ ਗੱਭਣ ਜੇ ਇੱਕ?
ਇਹ ਕੱਲ ਸੂਈ ਜੇ।
ਹੁਣ ਮੀਂਹ ਕਣੀ ਦਾ ਰੰਗ ਆ ਤੇ ਡੰਗਰਾਂ ਦੇ ਕੋਈ ਆਪ ਹੀ ਮਾਲ ਘਰ ਥਾਂ ਘਰ ਵੀ ਹੈਗਾ, ਤੇ ਉਹਦੇ ਕਰਕੇ ਫਿਰ ਹੋਰ ਨਾਲ ਨਿੱਕੇ ਮੋਟੇ ਕੰਮ ਘਰਾਂ 'ਚ ਤੁਹਾਨੂੰ ਪਤਾ ਹੀ ਆ।
ਠੀਕ ਆ। ਹਾਂਜੀ ਹਾਂਜੀ। ਝੜੀਆਂ ਝੜੀਆਂ ਲੱਗਣ ਡੀਆਂ ਵਾ। ਤੇ ਇਹ ਵੀ ਕੱਲ ਦੀ ਸੂਈ ਆ ਜਿਹੜੀ, ਇਹਦੇ ਮਗਰ ਵੀ ਵੱਛੀ ਆ।
ਇਹ ਵੀ ਇਹਦੀ ਮਗਰੀ ਵੱਛੀ ਜੇ, ਡੱਬੀ ਨਾ ਡੱਬੀ ਵੱਛੀ ਬਹੁਤੀ ਜ਼ਿਆਦਾ ਚੰਗੀ ਆ।
ਇਹਦੇ ਮਗਰ ਡੱਬੀ ਵੱਛੀ ਬੜੀ। ਇਹ ਬਾਅਦ ਚੋਂ ਖਾਲ ਦੇ ਮਰਦ ਬੱਚੇ।
ਇਹਦੇ ਮਗਰ ਚੰਗੀ ਵੱਛੀ ਦੱਸਦੇ ਆ। ਤੇ ਇਹ ਉਤਰਾ ਕਿੰਨੇ ਕੁ ਦੁੱਧ ਵਾਲੀ ਜੇ?
ਠੰਡੀ ਠੰਡੀ ਇਹ ਬੜੀ। ਇਹ ਤਾਂ ਵਾਲੇ 20 ਕਿਲੋ ਕੱਢ ਦੀ।
ਦੁੱਧ ਬੜਾ ਦੱਸਿਆ ਘਰ ਵਾਲਿਆਂ, ਉਹ ਤਾਂ ਅਸੀਂ ਦੱਸਦੇ ਨਹੀਂ। ਚਲੋ 14-15 ਕਿਲੋ ਦੇਈ ਜੂਗੀ।
ਅੱਛਾ,
ਉਹ ਘਰ ਵਾਲੇ ਤਾਂ ਬੜਾ ਦੁੱਧ ਦੱਸਿਆ ਜੀ, ਘਰ ਵਾਲੇ ਤਾਂ ਕਹਿੰਦੇ ਸੀ।
14-15 ਦੇ ਲਾਗੇ ਜਿਹੜਾ ਕਹਿੰਦੇ ਵੀ ਦਈ ਜਾਊਗੀ। ਬਾਕੀ ਇਹ ਕਿ ਥੱਲਿਓਂ ਚਲੋ ਚੰਗੀ ਤਿਆਰ ਹੋਈ ਆ, ਕੋਈ ਭਲਾ ਭੁਲਾ ਨਹੀਂ ਹੈ ਹਵਾਨੇ ਤੇ।
ਬਾਕੀ ਸੀਲ ਸੂਲ ਬੜੀ ਆ,
ਤੇ ਇਹਦੇ ਮਗਰ ਵੱਛੀ ਬੜੀ ਪਿਆਰੀ ਦੱਸਦੇ ਆ।
ਬਹੁਤ ਚੰਗੀ ਵੱਛੀ ਡੱਬੀ ਆ।
ਤੇ ਬਾਕੀ ਮਿਲਕ ਵੇਨ ਵੀ ਚੰਗੀ, ਬਾਕੀ ਖੜੇ ਕੋਈ ਸਾਂਭ ਵਾਲਾ।
ਹਾਂਜੀ,
ਤੇ ਮੁੱਲ ਫਿਰ ਇਹਦਾ
ਇਹ ਵੀ ਦੇ ਦਾਂਗੇ ਬਾਬਾ ਜੀ।
ਕਿੰਨੇ ਦੀ ਦੇ ਦੇਣੀ ਫਿਰ ਇਹ?
ਇਹ ਬਾਬਾ ਜੀ ਦੇ ਦਾਂਗੇ ਮੁੱਲ ਜਿੰਨਾ ਮਰਜ਼ੀ ਕਰੀਏ 36,000 ਦੀ।
36,000 ਦੀ। ਕਰਨੀ ਵਿੱਚ ਛੋਟ ਛਾਟ?
2000 ਛੱਡ ਦਾਂਗੇ ਚੋਰ।
ਅੱਛਾ, 34 ਦੀ।
ਹਾਂਜੀ,
ਚਲੋ ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਹੋ ਜਾਊਗਾ।
ਆ ਦੇ ਦਾਂਗੇ।
ਤੇ ਆਹ ਜਿਹੜੀ ਕਾਲੀ ਗਾਂ?
ਇਹ ਤਾਜੀ ਸੂਈ ਹੈਗਾ 10 ਕਿਲੋ ਦੁੱਧ ਜੇ।
ਅੱਛਾ, ਸਾਰੀਆਂ ਮਗਰ ਜੀ ਵੱਛੀਆਂ ਹੀ ਆ।
ਮਗਰ ਇਹਦੇ ਵੱਛੀ ਆ। ਇਹ ਨਹੀਂ ਨਹੀਂ, ਉਹਦੇ ਮਗਰ ਉਹਦੇ ਹਾਂਜੀ ਵੱਛੀਆਂ ਆ।
ਠੀਕ ਆ।
ਬਚੀਆਂ ਹੀ ਨਵੀਂ ਹਨਾ,
ਇਹਦਾ ਵੱਛਾ ਸੂਣ ਵਾਲੀ ਆ। ਇਹ ਤਿੰਨਾਂ ਦੀਆਂ ਵੱਛੀਆਂ।
ਇੱਕੋ ਦਾ ਵੱਛਾ, ਇਹਨਾਂ ਤਿੰਨਾਂ ਦੀਆਂ ਵੱਛੀਆਂ ਵਾ।
ਇੱਧਰ ਨੇ ਬਚੀਆਂ।
ਇੱਕ ਉਹ ਵੀ ਵੈੜ ਬੜੀ ਤੁਹਾਨੂੰ ਖੂਬਸੂਰਤ, ਇੱਕ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ।
ਇਹਦਾ 10 ਕਿਲੋ ਦੁੱਧ।
ਇਹਦੇ ਕੋਲ 10 ਕਿਲੋ ਦੁੱਧ ਜੇ।
ਤੇ ਉਸ ਤਰ੍ਹਾਂ ਸੂਈ ਨੂੰ ਕਿੰਨੇ ਦਿਨ ਹੋਏ ਇਹਨੂੰ?
ਇਹਨੂੰ ਵੀ 4-5 ਦਿਨ ਹੋ ਗਏ ਨੇ।
ਆਹ ਚਾਰ ਪੰਜ ਪੰਜ ਚਲੋ ਹੋ ਹੀ ਗਏ। ਚਲੋ ਬਾਕੀ ਦੁੱਧ ਇਹਦੇ ਕੋਲ 10 ਕਿਲੋ ਹੋਊਗਾ ਠੰਡਾ ਕਰਕੇ, ਵੱਧ ਹੋਊਗਾ ਨਹੀਂ ਦਸਾਂ ਤੋਂ?
ਠੀਕ ਹੈ,
10 ਪੱਕਾ ਹੋਊਗਾ, ਹੁਣ ਜ਼ਿਆਦਾ ਹੋਵੇ।
ਹਾਂ, ਦਸਾਂ ਤੋਂ ਵੱਧ ਘੱਟ ਹੋਊਗਾ। ਹੋਰ ਜੀ ਆਹ ਵੀ ਗਾਣੀ ਕੁੜੀ ਆ,
ਲੈ ਜਾਓ।
ਖਾਣ ਤੋਂ ਬੜਾ ਚੰਗਾ, ਇਹਦਾ ਮੁੱਲ ਤੋਕੜਾਂ ਵਾਲਾ ਹੀ ਆ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
ਦੁੱਧ ਤੇ 13 ਕਿਲੋ ਚਵਾਊ, ਪਰ ਇਹਦਾ ਮੁੱਲ ਤੋਕੜਾਂ ਵਾਲਾ ਹੀ ਪਾਉਣਾ ਅੱਜ।
ਅੱਛਾ, ਚਲੋ ਲੈ ਜਾਓ ਫਿਰ।
ਆ ਵੀ ਸੂਈ ਆ ਇਹ ਸੂਈ ਨਾਲ ਵੀ ਸੂਈ, ਇਹ ਸੂਈ
ਤਾਜੀ ਸੂਈ ਨਾੜੂ ਦਾ ਬੱਚਾ, ਪੰਜ ਚਾਰ ਨੇ ਮੈਲਾ ਮਾਰਨਾ ਜੇ।
ਠੀਕ ਹੈ।
ਆਹ ਤਾਂ ਬੱਚੀ ਖਾ ਲੈਣ ਦੇ ਬੱਚੇ ਇਹਨਾਂ ਨੇ ਤੇ ਬੱਚੇ ਆ।
ਤੇ ਮੁੱਲ ਇਹਦਾ ਵੀ ਆਪਾਂ ਦੱਸ ਦਿੰਦੇ ਆ, ਜਾਇਜ਼ ਹੀ ਆ ਕਹਿੰਦੇ।
ਅਰੇ ਬਾਸ ਕਰੋ, ਆਹ ਬੱਚੇ ਖਾ ਲੈਣ।
ਬੱਚੇ ਵੇਖ ਲਓ ਪਹਿਲਾਂ।
ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹਦਾ ਮੁੱਲ ਜਾਇਜ਼ ਹੀ ਕਰਨਾ, ਦੇਣ ਵਾਲੀ ਗੱਲ, ਤੋਕੜਾਂ ਵਾਲੇ ਮੁੱਲ ਜਾਵੇ। ਗੱਲ ਕਾਹਦੀ ਵੀ ਸੇਵਾ ਹੀ ਕਰਨੀ, ਜਿੰਨੇ ਦੀ ਪਈ ਉਹਨੇ ਵੀ ਦੇ ਦੇਣੀ, ਮਾਲ ਜ਼ਿਆਦਾ ਸਾਹਮਣੇ ਨਹੀਂ ਆਂਡਿਆ। ਇਹ ਹਾਂ ਦਾ ਨਾਮ 20,000 ਦੀ ਦੇਣੀ।
20,000 ਦੀ।
ਹਾਂਜੀ, ਬਿਲਕੁਲ ਜਾਇਜ਼ ਤੇ ਫਿਕਸ ਰੇਟ ਇਹਦਾ।
ਅੱਛਾ ਅੱਛਾ,
ਦੇਣੀ 20 ਦੀ, 10 ਕਿਲੋ ਤੇ ਮਿਣ ਕੇ ਦੇਵਾਂਗੇ, 5-4 ਤੋਂ ਸੂਈ ਨੂੰ ਇਹ ਮੈਲਾ ਮਾਰਨਾ ਜੇ।
ਠੀਕ। ਤੇ ਥਾਣੇ ਦੇ ਦੇਖ ਸਨ।
ਤੇ ਥਣ ਜਵਾਬ ਮਾਰ ਕਿੱਲਿਆਂ ਵਰਗੇ ਥਣ ਕੱਢਦੀ ਬਸ।
ਬਾਕੀ ਇਹ ਆ ਵੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਬਸ ਇੱਕ ਵਾਰੀ ਫੋਨ ਜ਼ਰੂਰ ਲਾਵੇ ਹਨਾ, ਇੱਕ ਵਾਰੀ ਵੇਲ ਕਰਨਾ ਆ ਹਨਾ।
ਵੇਚਦੇ ਨੇ ਬਾਬਾ ਜੀ ਮਾਲ ਫਸੇ ਝੋਨੇ ਦੇ
ਠੀਕ,
ਵੇਚਦੇ ਮਾਲ ਨਾ ਫਿਰ ਘਰ ਵੀ ਆਪਣੇ ਸੋਕਾਂ ਝੋਟੀਆਂ ਸੂਣ ਵਾਲੀਆਂ।
ਠੀਕ ਆ। ਤੇ ਇੱਕ ਆ ਵੈੜ ਬੜੀ ਜਵਾਨ ਆ ਜਿਹੜੀ।
ਆਹ ਵੱਛੀ ਤਿੰਨ ਥਣ ਸੂਈ ਸੂਣ ਸੂਈ। ਹਾਂਜੀ।
ਤੇ ਸੂਆ ਪਹਿਲਾ ਹੀ?
ਹਾਂਜੀ।
ਸੂਆ ਪਹਿਲਾ?
ਪਹਿਲਾ ਸੂਆ ਜੇ, ਤੀਜਾ ਤੇ 3 ਦਿਨ ਹੋਏ ਸੂਈ ਨੂੰ।
ਤੇ ਤਿੰਨ ਹੀ ਥਣ ਆ ਇਹਦੇ।
ਨਹੀਂ ਨਹੀਂ, 3 ਦਿਨ ਨਹੀਂ, ਸੂਈ ਨੂੰ ਹਫਤਾ ਹੋ ਚੱਲਿਆ ਵਾ।
ਹਫਤਾ ਹੋ ਚੱਲਿਆ ਸੂਈ ਨੂੰ ਤੇ ਥਣ ਤਿੰਨ ਆ।
ਦੁੱਧ 14 ਕੁ ਲੀਟਰ ਹੈਗਾ ਇਸ ਵੇਲੇ।
ਇੱਕ ਥਣ ਨਹੀਂ ਇਹਦਾ, ਜਮਾਂਦਰੋਂ ਹੀ ਨਹੀਂ ਇਹਦਾ ਥਣ ਹੈਗਾ ਨਾ।
ਅੱਜ ਛੇਵਾਂ ਸੱਤਵਾਂ ਦਿਨ ਸੂਈ ਨਾ, ਛੇਵਾਂ ਸੱਤਵਾਂ ਦਿਨ ਆ।
ਜਮਾਂਦਰੂ ਨਹੀਂ।
ਇਹਦਾ ਥਣ
ਹਾਂਜੀ, ਉਹ ਹਫਤਾ ਹੀ ਲਾਣੇ ਕੋਈ।
ਨਾਲ ਹੀ ਜਾਂਦਾ ਹੋਇਆ ਛੇਵਾਂ ਸੱਤਵਾਂ ਦਿਨ।
ਲੱਗਾ ਹੀ ਨਹੀਂ ਨਾਲ। ਚਲੋ ਤੋਰੋ। ਹਾਂ। ਛੇਵਾਂ ਸੱਤਵਾਂ ਦਿਨ ਜਿਹੜਾ ਕਹਿੰਦੇ ਕਿ ਸੂਈ ਨੂੰ ਹੋਇਆ। ਦੁੱਧ ਕਿੰਨਾ, ਦੁੱਧ ਕਿੰਨਾ ਤਿਆਰ ਕਰ ਗਈ ਜੇ?
ਆਹ ਭਾਵੇਂ ਸੂਈਆਂ ਆਪਣੇ ਕੋਲ। ਆਹ ਦੇਖੋ, ਸੀਲ ਠੰਡੀ ਵੈੜ ਆ ਵੀ, ਬੜੀ
ਹੁਣ 13 ਕਿਲੋ ਹੈ
13
ਅੱਛੀ ਡੱਬੀ ਆ।
ਮਹੀਨੇ ਵਾਲਾ।
ਤਿਆਰ ਜਿਹੜਾ ਪੂਰਾ।
ਅਜੇ ਰਾਤੀ ਸੂਈਆਂ ਸੀ, ਸਾਰੇ ਸਾਫ
12 ਵਜੇ 13 ਵਜੇ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਕਰਤੀਆਂ ਤੇ ਇਹ ਵੀ ਤਾਜ਼ੀ ਸੂਈ
ਮੈਂ ਹਾਂ 20 ਕਿਲੋ ਚੋਣੇ ਜਿੱਡੀ ਵੈੜ
ਤੋਰੋ ਹਾਂ ਫਿਰ।
ਆ, ਸਾਨੂੰ ਮੇਰੇ ਕੱਲ੍ਹ ਦੀ ਡੱਬੀ, ਉਹ ਵੀ ਵੈੜ ਤਾਜ਼ੀ ਆ, ਉਹ ਵੀ ਜਿਹੜੀ ਉਹ ਵੀ ਤਾਜ਼ੀ ਆ।
ਹੈ ਉਹ ਕੰਦ ਕਿੱਡਾ।
ਬਾਕੀ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ ਤੇ ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਇਹਦਾ ਇੱਕ ਅਗਲਾ ਥਣ ਨਹੀਂ ਹੈਗਾ ਬਹਿਣੀ ਤੋਂ ਦੂਸਰੇ ਵਾਲੇ ਪਾਸੇ।
ਇਹ ਜਮਾਂਦਰੂ ਚੱਲਣਾ ਪਹਿਲੇ ਸੂਏ ਆ, ਜਮਾਂਦਰੂ ਚੱਲ ਲਿਆ ਪਹਿਲੇ ਸੂਏ।
ਥਣ ਨਾਲ ਹੀ ਨਹੀਂ ਲੱਗਾ ਹੀ ਨਹੀਂ ਆ, ਸਰੂ ਸੁਰੂ ਕੁਝ ਨਹੀਂ ਹੈਗਾ।
ਦੁੱਧ ਦੁੱਧ ਕੋ ਹੋਣਾ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਹ ਪੱਧਰੇ ਬਟਨ ਦੇ 10 ਕਿਲੋ ਆ ਵੀ ਸੂਈ ਮਗਰ ਲੱਸੀ ਜਿਹਨੂੰ 10 ਕਿਲੋ ਪੱਕਾ ਲੈ।
ਥੱਲਿਆਂ ਬੜੀ ਸਫਾਈ 'ਚ ਤਿਆਰ ਹੋਈ। ਲੈ ਜਾਓ ਜੀ।
ਇਹ ਕੋਲ ਰਾਤੀ ਸੂਈ ਆ, ਮੇਰੇ 5 ਕਿਲੋ ਪਿਆ ਸੀ। ਅੱਜ ਰਾਤੀ ਵੀ ਚੋਤੀ ਸਾਫ ਕਰਤੀ। ਉਹ ਬਾਕੀ ਉਹ ਦੱਸ ਦਿਆ ਕਰੋ ਸਾਡੇ ਕੋਲ
ਬਾਕੀ ਥੱਲਿਆਂ ਬੜਾ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ।
ਬੋਲੇ ਦੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਅਗਲੇ ਬੱਚਾ ਵਿਖਾ ਦਈਏ ਫਿਰ।
ਚਲੋ ਪਹਿਲਾਂ ਇਹਦਾ ਮੁੱਲ ਦੱਸ ਦਈਏ, ਫਿਰ ਬੱਚੇ ਵਿਖਾ ਦਿੰਦੇ ਆ। ਅਜੇ ਇੱਕ ਗਾਂ ਰਹਿੰਦੀ ਆਪਣੀ ਵਿਖਾਉਣ ਵਾਲੀ ਨਾ।
ਆਹੋ, ਇਹਦਾ
ਤੇ ਮੁੱਲ ਵੀਰ ਜੀ ਫਿਰ ਗਾਂ ਦਾ ਦੱਸ ਹੀ ਦਈਏ ਪਹਿਲਾਂ ਫਿਰ ਹੀ ਮੈਂ।
ਮੁੱਲ ਬਾਬਾ ਜੀ ਤੁਹਾਨੂੰ ਸਿੱਧੀ ਗੱਲ ਦੱਸਦੇ, ਉਹ ਵੱਛੀ ਪਿਛਲੀ ਵੀਡੀਓ ਪਈ, ਉਹ ਕਿਸੇ ਬੰਦੇ ਨੇ ਸਾਈ ਦਿੱਤੀ ਰੁਪਿਆ 2000, ਅਜੇ ਤੱਕ ਲਾਰੇ ਲਾਈ ਜਾਂਦਾ।
ਹਾਂਜੀ। ਅੱਛਾ।
ਚਲੋ ਹੱਥ ਜੋੜ ਕੇ ਬੇਨਤੀ ਆ ਵੀ ਜੇ ਤੇਰੇ ਕੋਲ ਵੀਰ ਨਹੀਂ ਪੈਸੇ ਬਣਦੇ ਤਾਂ ਆਪਣੀ ਸਾਈ ਸਾਡੇ ਕੋਲ ਵਾਪਸ ਪਾ ਸਾਡੇ, ਕਿਉਂਕਿ ਡੰਗਰ ਬੱਝਾ ਵਾ ਥੋੜਾ, ਅਸੀਂ ਫਸੇ ਆ ਤੇ ਸਾਂਭਣਾ ਔਖਾ ਮਾਲ ਡੰਗਰ, ਕਿਉਂਕਿ ਫੋਨ ਵੀਰਾਂ ਦੇ ਬੜੇ ਆਉਂਦੇ, ਫਿਰ ਅਗਲਾ ਕਹਿੰਦਾ ਸਾਈ ਪਈ ਆ ਤੇ ਵਿਕੀ ਆ, ਜੇ ਅਸੀਂ ਵੇਚ ਦਈਏ ਤੇ ਮੁੜ ਕੇ ਬੁਰੇ ਬਣੀਦਾ ਵਾ, ਉਹ ਨਾ ਆਵੇ ਤੇ ਫਿਰ ਚਲੋ ਇਹ ਆ ਵੀ ਆਪਣੀ ਸਾਈ ਬੇਸ਼ੱਕ ਸਾਡੇ ਕੋਲ ਵਾਪਸ ਪਾ ਲੇ, ਨਹੀਂ ਜੇ ਖੜ ਸਕਦਾ ਇਹਦੇ ਟਾਈਮ ਉਹਦਾ ਹੈਗਾ ਵਾ, ਬੇਸ਼ੱਕ ਲੈ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਚਲੋ ਉਹ ਚਲੋ ਕੋਈ ਨਹੀਂ, ਆਪਾਂ ਉਹ ਗੱਲ ਛੱਡੀਏ ਤੇ ਮੁੱਲ ਇਹਦਾ ਦੱਸੀਏ ਆਪਾਂ।
ਤੇ ਇਹਦਾ ਮੁੱਲ ਬਾਬਾ ਜੀ ਪਿਛਲੀ ਵੀਡੀਓ 'ਚ ਪਾਇਆ ਸੀ 38,000 ਰੁਪਈਆ, ਤੇ ਉਹ ਬੰਦਾ ਸਾਡਾ ਨਾਮ ਦਾ ਸੀ, ਕਿਰਾਇਆ ਉਹਨੂੰ ਪੈਂਦਾ ਸੀ, ਉਹ ਅਸੀਂ ਦਿੱਤੀ ਸੀ 35 ਦੀ, ਤੇ 35,000 ਦੀ ਹੁਣ ਹਾਂ ਨਾ ਦੇ ਦਾਂਗੇ, 35 ਦੇ ਦਾਂਗੇ।
ਅੱਛਾ। ਅੱਛਾ। ਅੱਛਾ, 35 ਦੀ ਦੇ ਦੋਗੇ।
35 ਦੀ ਦਿੱਤੀ ਸੀ, ਗੱਲ ਆ ਐਵੇਂ ਝੂਠ ਨਹੀਂ ਮਾਰਨਾ, 38,000 ਮੁੱਲ ਪਾਇਆ ਸੀ।
ਅੱਛਾ।
ਉਹ ਬੰਦਾ ਦੂਰ ਦਾ ਆਂਦਾ, ਚਲੋ ਕਿਰਾਇਆ ਪੈਣਾ, ਕਿਰਾਇਆ ਉਹਨੂੰ 6-7,000 ਪੈਣਾ, ਤੇ ਮੈਂ ਕਿਹਾ ਚਲ ਅੱਧਾ ਅਸੀਂ ਝੱਲ ਲੈਂਦੇ ਤੇ ਤੂੰ ਬਾਲਾ।
ਠੀਕ ਆ।
ਉਹਨੂੰ 35 ਦੀ 2000 ਨੇ ਸਾਈ ਪਾਈ।
ਠੀਕ ਆ। ਚਲੋ ਮੌਕੇ ਤੇ ਛੋਟ ਛਾੜ ਇਹ ਚੋਂ ਵੀ ਕਰ ਦੋਗੇ।
ਚਲੋ ਬਾਕੀ ਛੋੜਾ ਕਰ ਦਾਂਗੇ। ਇਹ ਉਹਦਾ ਬੱਚਾ ਹੈਗਾ ਜੇ, ਜਿਹੜੀ ਤੁਹਾਨੂੰ ਵਿਖਾਲੀ ਆ ਨਾ ਪਹਿਲੇ ਨੰਬਰ ਤੇ, ਉਹਦੀ ਆਹ ਵੱਛੀ ਏ, ਜਿਹੜੀ ਪਹਿਲੇ ਨੰਬਰ ਵਾਲੀ ਆ।
ਹਾਂਜੀ। ਆਹ ਵੱਛੀ ਜੇ ਦੇਖੋ, ਤਾਜੀ ਸੂਈ ਹੈ ਜੇ।
ਲਿਆ ਨਹੀਂ ਜਿਹੜਾ
ਆ ਸਾਰੇ ਬੱਚੇ ਨਾੜੂ ਤੇ ਹੀ ਆ। ਆਹ ਕੀ ਜੇ?
ਤੇ ਜਿਹੜੀ ਵਿਖਾਲੀ ਆ ਨਾ ਤੁਹਾਨੂੰ ਡੱਬੀ ਕਾਲੀ ਚਸ਼ਮੀ ਡੱਬੀ ਨਾ, ਉਹਦੀ ਆਹ ਵੱਛੀ, ਆਹ ਕੱਲ ਸੂਈ ਆ।
ਦੂਸਰੇ ਨੰਬਰ ਤੇ। ਹਾਂਜੀ। ਆਹ ਵੱਛੀ ਜੇ ਜਿਹੜੀ ਹਾਂ ਦੇਖ।
ਤੇ ਜਿਹੜੀ ਤੀਜੇ ਨੰਬਰ ਤੇ ਵਿਖਾਲੀ ਆ ਨਾ, ਉਹਦੀ ਆਹ ਵੱਛੀ ਆ।
ਹਾਂਜੀ। ਜਿਹਦਾ 20,000 ਮੁੱਲ ਆ।
ਹਾਂਜੀ। ਤੇ ਜਿਹੜੀ ਚੌਥੇ ਤੇ ਵਿਖਾਲਾ ਨਾ ਸਿੰਗਾਂ ਵਾਲੀ ਵੈੜ,
ਸਾਰੇ ਬੱਚੇ ਤਾਜ਼ੇ ਹੀ ਬਿਲਕੁਲ, ਨਾੜੂ ਜਿਹੜੇ ਨਾਲ ਹੀ।
ਸਿੰਗਾਂ ਵਾਲੀ ਵੈੜ ਦੀ ਆਹ ਜੇ ਆ ਬੱਚਾ, ਇਹ ਵੱਛਾ ਵਾ, ਇਹ ਵੱਛਾ ਆਹ ਖਨਾੜ ਨਾਲ।
ਠੀਕ ਆ। ਇਹ ਵੱਛਾ ਆ, ਇਹ ਵੀ ਨਾੜੂ ਇੱਧਰ ਨਾ ਕਰਿਓ, ਨਾੜੂ ਦਿਖਾਈ ਦੀ। ਠੀਕ ਹੈ ਜੀ।
ਇਹ ਤਾਂ ਅੰਦਰ ਅਸੀਂ ਤਾਂ ਬੱਧੇ ਸੀ, ਬਾਹਰ ਝੋਨੇ ਜਾਂਦੇ ਕੁੱਤੇ ਕਿੱਥੇ ਆਉਂਦੇ ਤੇ ਜਵਾਕਾਂ ਨੂੰ ਪੈਂਦੇ
ਸਾਰੇ ਤਾਜ਼ੇ ਬੱਚੇ ਜਿਹੜੇ ਨਾੜੂ ਤੇ ਨਾਲ ਹੀ ਆ।
ਨਹੀਂ ਕਰਕੇ ਬੰਦੇ।
ਉਸ ਤਰ੍ਹਾਂ ਹੁਣ ਜਿਹੜੀ ਇੱਕ ਆਹ ਵਾਲੀ ਗਾਂ ਤੁਹਾਨੂੰ ਦਿਖਾਉਣੀ ਐਂਡ ਤੇ ਹੈਗੀ, ਠੰਡੀ ਸੀਲ ਹੈ ਵੀ।
ਗੇਰੇ ਆਏ ਲੰਮੇ ਕੰਨ ਵਾਲੀ ਆ,
ਠੀਕ ਹੈ, ਆਹ ਦੇਖ ਸਕਦੇ ਜੀ।
ਜਿੱਦਾਂ ਮਰਜ਼ੀ
ਆਹ ਦੇਖ ਸਕਦੇ, ਜਿਸ ਤਰ੍ਹਾਂ ਮਰਜ਼ੀ ਥੱਲੇ ਹੱਥ ਲਾਈ ਜਾ।
ਇਹਦਾ ਉਹ ਬੱਚਾ ਤੁਰਿਆ ਫਿਰਦਾ, ਚੌਂਕ ਤੇ ਚੰਗਦਾ ਫਿਰਦਾ ਇਦਾਂ ਹੀ।
ਅਜੇ ਤਾਜੀ ਸੂਈ ਹੈ ਇਹ ਵੀ।
ਹਾਂਜੀ।
ਹਾਂ, ਦੇਖ ਸਕਦੇ, ਜਿਸ ਤਰ੍ਹਾਂ ਮਰਜ਼ੀ ਗਿਰ ਚ ਆਉਂਦੀ ਹੈ ਜਿਹੜੀ ਇਹ।
ਲੰਮੇ ਗਾਂ ਦੇ।
ਹਾਂ, ਦੇਖ ਸਕਦੇ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਇਹਨਾਂ ਦਿਨਾਂ 'ਚ ਇਹੋ ਜਿਹੀ ਗਾਂ ਦੀ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਬਾਬਾ ਜੀ ਹੁਣ ਅੱਜ ਹੀ ਸੂਈ ਆ, ਇਹਦਾ ਗਾਈਆਂ ਦਾ ਦੁੱਧ ਆਪਣੇ ਅੱਜ ਹੀ ਭਾਵੇਂ 20 ਕਿਲੋ ਚੋਲੋ, ਜੇ ਪਾਲਾਂਗੇ ਤੇ 20 ਕਿਲੋ ਚੋਲਾਂਗੇ, ਨਾ ਪਾਵਾਂਗੇ ਤੇ ਭਾਵੇਂ 10 ਹੋਣਾ ਚਾਹੀਏ।
ਹਾਂਜੀ। ਹਾਂਜੀ।
ਤੇ ਚਲੋ 15 16 ਕਿਲੋ ਦਈ ਜੂਗੀ ਪੱਧਰੀ ਸੇਵਾ ਤੇ।
ਹਾਂਜੀ।
ਉਹ ਤਾਂ 20 ਆਂਦੇ ਘਰ ਆ ਜਾਣਗੇ ਬਾਈ।
ਉਹ ਤੇ 20 ਆਂਦੇ, ਚਲੋ ਕੱਢਦੇ ਨਾ ਕੱਢਦੇ ਹੁਣ ਅਸੀਂ ਐਵੇਂ ਗਰੰਟੀਆਂ ਦੇਈ ਜਾਈਏ।
ਤੇ ਇਹਦਾ ਮੁੱਲ?
ਇਹਦਾ ਮੁੱਲ ਬਾਬਾ ਜਿੰਨਾ ਮਰਜ਼ੀ ਕਰੀਏ, ਦੇ ਦਾਂਗੇ ਵੈਟ 45,000 ਦੀ।
45,000 ਦੀ।
45 ਦੇ ਦਾਂਗੇ।
ਛੋਟ ਛਾੜ ਵਿੱਚੋਂ ਕਰ ਦੋਗੇ?
ਚਲੋ ਮੌਕੇ ਤੇ ਹੋ ਜੂ ਵਾਧਾ ਘਾਟਾ।
ਕਰ ਦਾਂਗੇ ਹਜ਼ਾਰ ਖੰਡ ਹੋਰ ਛੋੜ ਜੀ।
ਅੱਛਾ, ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਕੋਈ ਵੀਰ ਆਪਣੀ ਤੁਹਾਡੇ ਘਰੋਂ ਤਸੱਲੀ ਕਰਕੇ।
ਹਾਂਜੀ ਯਾਰ। ਹਾਂ, ਕੋਈ ਨੀ, ਮੌਕੇ ਤੇ ਚਲੋ ਤਸੱਲੀ ਕਰਕੇ ਬਾਜ਼ਾਰ ਟਣਕਾ ਕੇ ਚੋ ਚਵਾ ਕੇ ਖੜੇ।
ਠੀਕ ਹੈ ਜੀ।
ਸੂਈਆਂ ਵਾ, ਇਹ ਕਿਹੜਾ ਸੂਣ ਵਾਲੇ ਡੰਗਰ ਦਾ ਹੁੰਦਾ ਵਾ ਸ਼ੱਕ।
ਹਾਂਜੀ ਹਾਂਜੀ। ਅੱਜ ਗੱਬਨ ਤੇ ਕੋਈ ਵੀ ਨਹੀਂ ਆ ਹਨਾ ਸਾਰੀਆਂ?
ਇਹ ਤਾਂ ਸੂਈਆਂ ਵਾ, ਜਿੱਦਾਂ ਮਰਜ਼ੀ ਚੋ ਚਵਾ ਕੇ ਬਾਜ਼ਾਰ ਟਣਕਾ ਕੇ ਖੜੇ, ਜਿਹਨੇ ਪੈਸੇ ਦੇਣੇ ਆ ਆਪਣੀ ਟਰਾਈ ਕਰੇ ਪੂਰੀ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਬਾਬਾ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ।
ਹੋਰ ਸਾਰੇ ਵੀ ਸਤਿ ਸ਼੍ਰੀ ਅਕਾਲ।
ਬਾਕੀ ਆਹ ਪਸ਼ੂ ਆ,
ਇਹ ਦੂਜੇ ਸੂਏ।
ਹਾਂਜੀ, ਦੂਜੇ ਸੂਏ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਤੁਸੀਂ ਪਸ਼ੂ ਖੜਨਾ ਵਾ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਜੇ ਕੋਈ ਨਹੀਂ ਵੀ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਤੇ ਆਪਣੀ ਸਮਝ ਤੇ ਆਪਣੀ ਤਸੱਲੀ ਕਰਕੇ ਹੀ ਖੜੇ ਜੀ।